ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਪੰਡਿਤ ਦੁਰਗੋ ਜੀ ਨਾਲ ਗੁਰੂ ਅਮਰਦਾਸ ਜੀ ਦਾ ਦੁਬਾਰਾ ਮਿਲਾਪ। ਪਿਆਰੇ ਸਾਧ ਸੰਗਤ ਜੀਓ, ਗੁਰੂ ਅਮਰਦਾਸ ਜੀ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਕੁਝ ਪ੍ਰਚਾਰਕ ਦੌਰੇ ਕੀਤੇ। ਆਪ ਜੀ ਕੁਰੂਕਸ਼ੇਤਰ, ਗੰਗਾ ਤੇ ਹਰਿਦੁਆਰ ਆਦਿ ਸਥਾਨਾਂ ਉੱਤੇ ਗਏ ਤੇ ਉੱਥੇ ਜਾ ਕੇ ਲੋਕਾਂ ਤੇ ਪੰਡਿਤਾਂ ਨੂੰ ਕਰਮਕਾਂਡਾਂ ਦੇ ਵਿੱਚੋਂ ਕੱਢ ਕੇ ਸੱਚੇ ਪਰਮਾਤਮਾ ਨਾਲ ਜੁੜਨ ਦਾ ਉਪਦੇਸ਼ ਦ੍ਰਿੜ ਕਰਵਾਇਆ। ਇਸ ਪ੍ਰਚਾਰ ਫੇਰੀ ਦੌਰਾਨ ਜਦੋਂ ਹਕੂਮਤ ਵੱਲੋਂ ਯਾਤਰਾ ਦਾ ਕਰ ਮੰਗਿਆ ਗਿਆ ਤਾਂ ਗੁਰੂ ਸਾਹਿਬ ਜੀ ਨੇ ਇਹ ਕਹਿ ਕੇ ਕਰ ਦੇਣ ਤੋਂ ਮਨਾ ਕਰ ਦਿੱਤਾ ਕਿ ਤੁਸੀਂ ਹਿੰਦੂਆਂ ਤੋਂ ਤਾਂ ਕਰ ਲੈਂਦੇ ਹੋ ਪਰ ਮੁਸਲਮਾਨਾਂ ਤੋਂ ਨਹੀਂ, ਇਸ ਤਰ੍ਹਾਂ ਕਰਕੇ ਤੁਸੀਂ ਧਰਮ ਦੇ ਵਿੱਚ ਵੰਡੀਆਂ ਪਾ ਰਹੇ ਹੋ। ਸੋ ਗੁਰੂ ਸਾਹਿਬ ਜੀ ਨੇ ਅਕਬਰ ਨੂੰ ਕਹਿ ਕੇ ਧਰਮ ਦੇ ਨਾਮ ਉੱਤੇ ਹਿੰਦੂਆਂ ਤੋਂ ਲਿਆ ਜਾਣ ਵਾਲਾ ਕਰ ਬੰਦ ਕਰਵਾਇਆ। ਗੁਰੂ ਸਾਹਿਬ ਜੀ ਜਦੋਂ ਹਰਿਦੁਆਰ ਪਹੁੰਚੇ ਤਾਂ ਉੱਥੇ ਗੁਰੂ ਸਾਹਿਬ ਜੀ ਦੇ ਦੁਆਲੇ ਭਾਰੀ ਇਕੱਠ ਵੇਖ ਕੇ ਉਹੀ ਪੰਡਿਤ ਦੁਰਗੋ, ਜਿਸ ਦੀ ਸਰਾਂ ਦੇ ਵਿੱਚ ਹਰਿਦੁਆਰ ਦੀ ਯਾਤਰਾ ਦੇ ਦੌਰਾਨ ਗੁਰੂ ਅਮਰਦਾਸ ਜੀ ਰੁਕਿਆ ਕਰਦੇ ਸਨ, ਤੇ ਉਸਨੇ ਇੱਕ ਵਾਰੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪਦਮ ਰੇਖਾ ਦੇਖ ਕੇ ਉਹਨਾਂ ਦੇ ਚੱਕਰਵਰਤੀ ਰਾਜੇ ਜਾਂ ਮਹਾਨ ਅਵਤਾਰੀ ਪੁਰਸ਼ ਬਣਨ ਦੀ ਭਵਿੱਖਬਾਣੀ ਕੀਤੀ ਸੀ। ਉਹ ਇੱਕ ਸਾਧੂ ਨੂੰ ਪੁੱਛਦਾ ਹੈ ਕਿ ਇਹ ਮਹਾਂਪੁਰਸ਼ ਕੌਣ ਹੈ? ਉਹ ਸਾਧੂ ਪੰਡਿਤ ਦੁਰਗੋ ਨੂੰ ਦੱਸਦਾ ਹੈ, ਇਹ ਗੁਰੂ ਨਾਨਕ ਦੀ ਗੱਦੀ ਦੇ ਤੀਸਰੇ ਵਾਰਿਸ ਗੁਰੂ ਅਮਰਦਾਸ ਜੀ ਹਨ, ਜੋ ਕਿ ਬੜੇ ਭਾਰੀ ਮਹਾਂਪੁਰਸ਼ ਹਨ। ਪੰਡਿਤ ਦੁਰਗੋ ਜਦੋਂ ਅੱਗੇ ਹੋ ਕੇ ਦਰਸ਼ਨ ਕਰਦਾ ਹੈ ਤਾਂ ਹੈਰਾਨ ਰਹਿ ਜਾਂਦਾ ਹੈ ਕਿ ਇਹ ਤਾਂ ਉਹੀ ਬਾਬਾ ਹੈ ਜਿਸ ਦੇ ਚਰਨਾਂ ਦੀ ਪਦਮ ਰੇਖਾ ਦੇਖ ਕੇ ਮੈਂ ਭਵਿੱਖਬਾਣੀ ਕੀਤੀ ਸੀ ਕਿ ਤੁਸੀਂ ਜਾਂ ਤਾਂ ਚੱਕਰਵਰਤੀ ਰਾਜੇ ਬਣੋਗੇ ਤੇ ਜਾਂ ਬੜੇ ਭਾਰੀ ਮਹਾਂਪੁਰਸ਼। ਉਹ ਅੱਗੇ ਹੋ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਦਾ ਹੈ ਤੇ ਕਹਿੰਦਾ ਹੈ, ਮਹਾਰਾਜ ਜੀ, ਪਛਾਣਿਆ ਮੈਨੂੰ? ਗੁਰੂ ਸਾਹਿਬ ਜੀ ਮੁਸਕਰਾ ਕੇ ਕਹਿਣ ਲੱਗੇ, ਕਿਉਂ ਨਹੀਂ ਪੰਡਿਤ ਦੁਰਗੋ ਜੀ, ਅਸੀਂ ਤੁਹਾਡੇ ਦੇਣਦਾਰ ਹਾਂ। ਤੁਸੀਂ ਉਸ ਸਮੇਂ ਤਾਂ ਸਾਡੇ ਕੋਲੋਂ ਸਰਾਂ ਵਿੱਚ ਰਹਿਣ ਦਾ ਕੋਈ ਭਾੜਾ ਨਹੀਂ ਸੀ ਲਿਆ ਤੇ ਕਿਹਾ ਸੀ ਕਿ ਜਦੋਂ ਤੁਸੀਂ ਚੱਕਰਵਰਤੀ ਰਾਜੇ ਜਾਂ ਮਹਾਨ ਮਹਾਂਪੁਰਸ਼ ਬਣੋਗੇ, ਉਸ ਸਮੇਂ ਮੈਂ ਆਪ ਮੰਗ ਕੇ ਤੁਹਾਡੇ ਤੋਂ ਆਪਣੀ ਭੇਟਾ ਲਵਾਂਗਾ। ਸੋ ਅੱਜ ਤੁਹਾਡੀ ਉਸ ਭਵਿੱਖਬਾਣੀ ਅਨੁਸਾਰ ਇਸ ਨਾਚੀਜ਼ ਉੱਪਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੋ ਚੁੱਕੀ ਹੈ। ਸੋ ਮੰਗੋ, ਅੱਜ ਕੀ ਮੰਗਦੇ ਹੋ? ਜੋ ਮੰਗੋਗੇ ਉਹ ਮਿਲ ਜਾਵੇਗਾ। ਪੰਡਿਤ ਦੁਰਗੋ ਥੋੜ੍ਹਾ ਸੋਚ ਕੇ ਕਹਿਣ ਲੱਗਾ, ਮਹਾਰਾਜ ਜੀ, ਸਮਝ ਨਹੀਂ ਆਉਂਦੀ ਕਿ ਕੀ ਮੰਗਾਂ। ਜੇ ਨਾਮਦਾਨ ਮੰਗਦਾ ਹਾਂ ਤਾਂ ਦੁਨੀਆ ਵਿੱਚ ਪੈਸੇ ਤੋਂ ਬਿਨਾਂ ਗੁਜ਼ਾਰਾ ਨਹੀਂ, ਤੇ ਜੇ ਧਨ ਦੌਲਤ ਮੰਗਦਾ ਹਾਂ ਤਾਂ ਦਰਗਾਹ ਵਿੱਚ ਢੋਈ ਨਹੀਂ ਮਿਲਣੀ। ਗੁਰੂ ਸਾਹਿਬ ਜੀ ਕਹਿਣ ਲੱਗੇ, ਪੰਡਿਤ ਜੀ, ਗੁਰੂ ਨਾਨਕ ਮਹਾਰਾਜ ਨੇ ਜੋ ਨਿਰਮਲ ਪੰਥ ਚਲਾਇਆ ਹੈ, ਇਹ ਲੋਕ ਪਰਲੋਕ ਦੋਵੇਂ ਸਵਾਰ ਦਿੰਦਾ ਹੈ। ਜੇ ਤੁਸੀਂ ਧਰਮ ਦੀ ਕਿਰਤ ਕਰਦੇ ਹੋਏ ਲੋਭ ਹੰਕਾਰ ਤੋਂ ਮੁਕਤ ਹੋ ਕੇ ਨਾਮ ਜਪੋਗੇ ਤਾਂ ਤੁਹਾਡੇ ਲੋਕ ਪਰਲੋਕ ਦੋਵੇਂ ਸਵਰ ਜਾਣਗੇ। ਭਾਵ ਇੱਥੇ ਵੀ ਪੈਸੇ ਦੀ ਕੋਈ ਕਮੀ ਨਹੀਂ ਰਹੇਗੀ ਤੇ ਦਰਗਾਹ ਵਿੱਚ ਵੀ ਥਾਂ ਮਿਲੇਗੀ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਪੰਡਿਤ ਦੁਰਗੋ ਦੇ ਸੀਸ ਉੱਤੇ ਹੱਥ ਰੱਖ ਕੇ ਅਸੀਸ ਦਿੰਦਿਆਂ ਫਰਮਾਇਆ, ਪੰਡਿਤ ਜੀ, ਸਾਡੇ ਉਪਦੇਸ਼ ਨੂੰ ਕਮਾਉਣਾ, ਪਰਮਾਤਮਾ ਦੀ ਕਿਰਪਾ ਨਾਲ ਤੁਹਾਡਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਪੰਡਿਤ ਦੁਰਗੋ ਜੀ ਨਾਲ ਗੁਰੂ ਅਮਰਦਾਸ ਜੀ ਦਾ ਦੁਬਾਰਾ ਮਿਲਾਪ। ਪਿਆਰੇ ਸਾਧ ਸੰਗਤ ਜੀਓ, ਗੁਰੂ ਅਮਰਦਾਸ ਜੀ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਕੁਝ ਪ੍ਰਚਾਰਕ ਦੌਰੇ ਕੀਤੇ। ਆਪ ਜੀ ਕੁਰੂਕਸ਼ੇਤਰ, ਗੰਗਾ ਤੇ ਹਰਿਦੁਆਰ ਆਦਿ ਸਥਾਨਾਂ ਉੱਤੇ ਗਏ ਤੇ ਉੱਥੇ ਜਾ ਕੇ ਲੋਕਾਂ ਤੇ ਪੰਡਿਤਾਂ ਨੂੰ ਕਰਮਕਾਂਡਾਂ ਦੇ ਵਿੱਚੋਂ ਕੱਢ ਕੇ ਸੱਚੇ ਪਰਮਾਤਮਾ ਨਾਲ ਜੁੜਨ ਦਾ ਉਪਦੇਸ਼ ਦ੍ਰਿੜ ਕਰਵਾਇਆ। ਇਸ ਪ੍ਰਚਾਰ ਫੇਰੀ ਦੌਰਾਨ ਜਦੋਂ ਹਕੂਮਤ ਵੱਲੋਂ ਯਾਤਰਾ ਦਾ ਕਰ ਮੰਗਿਆ ਗਿਆ ਤਾਂ ਗੁਰੂ ਸਾਹਿਬ ਜੀ ਨੇ ਇਹ ਕਹਿ ਕੇ ਕਰ ਦੇਣ ਤੋਂ ਮਨਾ ਕਰ ਦਿੱਤਾ ਕਿ ਤੁਸੀਂ ਹਿੰਦੂਆਂ ਤੋਂ ਤਾਂ ਕਰ ਲੈਂਦੇ ਹੋ ਪਰ ਮੁਸਲਮਾਨਾਂ ਤੋਂ ਨਹੀਂ, ਇਸ ਤਰ੍ਹਾਂ ਕਰਕੇ ਤੁਸੀਂ ਧਰਮ ਦੇ ਵਿੱਚ ਵੰਡੀਆਂ ਪਾ ਰਹੇ ਹੋ। ਸੋ ਗੁਰੂ ਸਾਹਿਬ ਜੀ ਨੇ ਅਕਬਰ ਨੂੰ ਕਹਿ ਕੇ ਧਰਮ ਦੇ ਨਾਮ ਉੱਤੇ ਹਿੰਦੂਆਂ ਤੋਂ ਲਿਆ ਜਾਣ ਵਾਲਾ ਕਰ ਬੰਦ ਕਰਵਾਇਆ। ਗੁਰੂ ਸਾਹਿਬ ਜੀ ਜਦੋਂ ਹਰਿਦੁਆਰ ਪਹੁੰਚੇ ਤਾਂ ਉੱਥੇ ਗੁਰੂ ਸਾਹਿਬ ਜੀ ਦੇ ਦੁਆਲੇ ਭਾਰੀ ਇਕੱਠ ਵੇਖ ਕੇ ਉਹੀ ਪੰਡਿਤ ਦੁਰਗੋ, ਜਿਸ ਦੀ ਸਰਾਂ ਦੇ ਵਿੱਚ ਹਰਿਦੁਆਰ ਦੀ ਯਾਤਰਾ ਦੇ ਦੌਰਾਨ ਗੁਰੂ ਅਮਰਦਾਸ ਜੀ ਰੁਕਿਆ ਕਰਦੇ ਸਨ, ਤੇ ਉਸਨੇ ਇੱਕ ਵਾਰੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪਦਮ ਰੇਖਾ ਦੇਖ ਕੇ ਉਹਨਾਂ ਦੇ ਚੱਕਰਵਰਤੀ ਰਾਜੇ ਜਾਂ ਮਹਾਨ ਅਵਤਾਰੀ ਪੁਰਸ਼ ਬਣਨ ਦੀ ਭਵਿੱਖਬਾਣੀ ਕੀਤੀ ਸੀ। ਉਹ ਇੱਕ ਸਾਧੂ ਨੂੰ ਪੁੱਛਦਾ ਹੈ ਕਿ ਇਹ ਮਹਾਂਪੁਰਸ਼ ਕੌਣ ਹੈ? ਉਹ ਸਾਧੂ ਪੰਡਿਤ ਦੁਰਗੋ ਨੂੰ ਦੱਸਦਾ ਹੈ, ਇਹ ਗੁਰੂ ਨਾਨਕ ਦੀ ਗੱਦੀ ਦੇ ਤੀਸਰੇ ਵਾਰਿਸ ਗੁਰੂ ਅਮਰਦਾਸ ਜੀ ਹਨ, ਜੋ ਕਿ ਬੜੇ ਭਾਰੀ ਮਹਾਂਪੁਰਸ਼ ਹਨ। ਪੰਡਿਤ ਦੁਰਗੋ ਜਦੋਂ ਅੱਗੇ ਹੋ ਕੇ ਦਰਸ਼ਨ ਕਰਦਾ ਹੈ ਤਾਂ ਹੈਰਾਨ ਰਹਿ ਜਾਂਦਾ ਹੈ ਕਿ ਇਹ ਤਾਂ ਉਹੀ ਬਾਬਾ ਹੈ ਜਿਸ ਦੇ ਚਰਨਾਂ ਦੀ ਪਦਮ ਰੇਖਾ ਦੇਖ ਕੇ ਮੈਂ ਭਵਿੱਖਬਾਣੀ ਕੀਤੀ ਸੀ ਕਿ ਤੁਸੀਂ ਜਾਂ ਤਾਂ ਚੱਕਰਵਰਤੀ ਰਾਜੇ ਬਣੋਗੇ ਤੇ ਜਾਂ ਬੜੇ ਭਾਰੀ ਮਹਾਂਪੁਰਸ਼। ਉਹ ਅੱਗੇ ਹੋ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਦਾ ਹੈ ਤੇ ਕਹਿੰਦਾ ਹੈ, ਮਹਾਰਾਜ ਜੀ, ਪਛਾਣਿਆ ਮੈਨੂੰ? ਗੁਰੂ ਸਾਹਿਬ ਜੀ ਮੁਸਕਰਾ ਕੇ ਕਹਿਣ ਲੱਗੇ, ਕਿਉਂ ਨਹੀਂ ਪੰਡਿਤ ਦੁਰਗੋ ਜੀ, ਅਸੀਂ ਤੁਹਾਡੇ ਦੇਣਦਾਰ ਹਾਂ। ਤੁਸੀਂ ਉਸ ਸਮੇਂ ਤਾਂ ਸਾਡੇ ਕੋਲੋਂ ਸਰਾਂ ਵਿੱਚ ਰਹਿਣ ਦਾ ਕੋਈ ਭਾੜਾ ਨਹੀਂ ਸੀ ਲਿਆ ਤੇ ਕਿਹਾ ਸੀ ਕਿ ਜਦੋਂ ਤੁਸੀਂ ਚੱਕਰਵਰਤੀ ਰਾਜੇ ਜਾਂ ਮਹਾਨ ਮਹਾਂਪੁਰਸ਼ ਬਣੋਗੇ, ਉਸ ਸਮੇਂ ਮੈਂ ਆਪ ਮੰਗ ਕੇ ਤੁਹਾਡੇ ਤੋਂ ਆਪਣੀ ਭੇਟਾ ਲਵਾਂਗਾ। ਸੋ ਅੱਜ ਤੁਹਾਡੀ ਉਸ ਭਵਿੱਖਬਾਣੀ ਅਨੁਸਾਰ ਇਸ ਨਾਚੀਜ਼ ਉੱਪਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੋ ਚੁੱਕੀ ਹੈ। ਸੋ ਮੰਗੋ, ਅੱਜ ਕੀ ਮੰਗਦੇ ਹੋ?
ਜੋ ਮੰਗੋਗੇ ਉਹ ਮਿਲ ਜਾਵੇਗਾ। ਪੰਡਿਤ ਦੁਰਗੋ ਥੋੜ੍ਹਾ ਸੋਚ ਕੇ ਕਹਿਣ ਲੱਗਾ, ਮਹਾਰਾਜ ਜੀ, ਸਮਝ ਨਹੀਂ ਆਉਂਦੀ ਕਿ ਕੀ ਮੰਗਾਂ। ਜੇ ਨਾਮਦਾਨ ਮੰਗਦਾ ਹਾਂ ਤਾਂ ਦੁਨੀਆ ਵਿੱਚ ਪੈਸੇ ਤੋਂ ਬਿਨਾਂ ਗੁਜ਼ਾਰਾ ਨਹੀਂ, ਤੇ ਜੇ ਧਨ ਦੌਲਤ ਮੰਗਦਾ ਹਾਂ ਤਾਂ ਦਰਗਾਹ ਵਿੱਚ ਢੋਈ ਨਹੀਂ ਮਿਲਣੀ। ਗੁਰੂ ਸਾਹਿਬ ਜੀ ਕਹਿਣ ਲੱਗੇ, ਪੰਡਿਤ ਜੀ, ਗੁਰੂ ਨਾਨਕ ਮਹਾਰਾਜ ਨੇ ਜੋ ਨਿਰਮਲ ਪੰਥ ਚਲਾਇਆ ਹੈ, ਇਹ ਲੋਕ ਪਰਲੋਕ ਦੋਵੇਂ ਸਵਾਰ ਦਿੰਦਾ ਹੈ। ਜੇ ਤੁਸੀਂ ਧਰਮ ਦੀ ਕਿਰਤ ਕਰਦੇ ਹੋਏ ਲੋਭ ਹੰਕਾਰ ਤੋਂ ਮੁਕਤ ਹੋ ਕੇ ਨਾਮ ਜਪੋਗੇ ਤਾਂ ਤੁਹਾਡੇ ਲੋਕ ਪਰਲੋਕ ਦੋਵੇਂ ਸਵਰ ਜਾਣਗੇ। ਭਾਵ ਇੱਥੇ ਵੀ ਪੈਸੇ ਦੀ ਕੋਈ ਕਮੀ ਨਹੀਂ ਰਹੇਗੀ ਤੇ ਦਰਗਾਹ ਵਿੱਚ ਵੀ ਥਾਂ ਮਿਲੇਗੀ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਪੰਡਿਤ ਦੁਰਗੋ ਦੇ ਸੀਸ ਉੱਤੇ ਹੱਥ ਰੱਖ ਕੇ ਅਸੀਸ ਦਿੰਦਿਆਂ ਫਰਮਾਇਆ, ਪੰਡਿਤ ਜੀ, ਸਾਡੇ ਉਪਦੇਸ਼ ਨੂੰ ਕਮਾਉਣਾ, ਪਰਮਾਤਮਾ ਦੀ ਕਿਰਪਾ ਨਾਲ ਤੁਹਾਡਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।